ਜੈ ਸ਼੍ਰੀ ਰਾਮ, ਜੈ ਮਾਤਾ ਦੀ। ਮੇਰੇ ਵੱਲੋਂ ਤੇ ਮੇਰੇ ਸਮੂਹ ਸਾਥੀਆਂ ਵੱਲੋਂ, ਜੈ ਮਾਂ ਚਿੰਤਪੁਰਨੀ ਧਰਮਸ਼ਾਲਾ ਕਮੇਟੀ ਵੱਲੋਂ ਸਾਰੀ ਸਾਰੀ ਦੁਨੀਆ ਨੂੰ, ਸਾਰੇ ਦੁਨੀਆ 'ਚ ਵਿੱਚ ਵਸਦੇ ਹੋਏ ਮੇਰੇ ਭਰਾ ਤੇ ਸਾਰੇ ਮੇਰੇ ਪੰਜਾਬ ਵਾਸੀ ਤੇ ਦੇਸ਼ ਵਾਸੀਆਂ ਨੂੰ ਲੋਹੜੀ ਤੇ ਮਾਘੀ ਦੀਆਂ ਲੱਖ ਲੱਖ ਮੁਬਾਰਕਬਾਦ ਹੋਵੇ। ਲੋਹੜੀ ਦੇ ਸ਼ੁਭ ਮੌਕੇ ਤੇ ਮੈਂ ਤੇ ਪਹਿਲੋਂ ਸਾਰੇ ਆਪਣੇ ਦੇਸ਼ ਦੇ ਜਾਂ ਆਪਣੇ ਪੰਜਾਬ ਦੇ ਬੱਚਿਆਂ ਨੂੰ ਅਪੀਲ ਕਰਦਾ ਵੀ ਚਾਈਨਾ ਦੀ ਡੋਰ ਤੋਂ ਬਚ ਕੇ ਬਚ ਕੇ ਕੰਮ ਕਰਨ। ਚਾਈਨਾ ਦੀ ਡੋਰ ਕੋਈ ਐਡਾ ਵਧੀਆ ਨਹੀਂ ਹੈਗਾ ਵੀ ਤੁਸੀਂ ਇਹਦੇ ਨਾਲ ਹੀ ਗੁੱਡੀ ਵਧਾ ਸਕਦੇ ਜੇ, ਤੇ ਡੋਰਾਂ ਹੋਰ ਵੀ ਬੜੀਆਂ ਆ ਗਈਆਂ ਨੇ ਇਹਦੇ ਨਾਲ। ਤੇ ਮੈਂ ਪ੍ਰਸ਼ਾਸਨ ਦਾ ਵੀ ਬੜਾ ਧੰਨਵਾਦ ਕਰਦਾ ਹਾਂ ਕਿ ਜਿਨ੍ਹਾਂ ਨੇ ਤਕਰੀਬਨ ਤਕਰੀਬਨ ਇਸ ਲੋਹੜੀ ਦੇ ਮੌਕੇ ਤੇ ਜਾਂ ਚਾਈਨਾ ਡੋਰ ਤੋਂ ਕਾਫੀ ਠੱਲ੍ਹ ਪਾਈ ਹੋਈ ਆ। ਮੈਂ ਧੰਨਵਾਦ ਕਰਦਾ ਹਾਂ ਸਾਰੇ ਪ੍ਰਸ਼ਾਸਨ ਦਾ। ਤੇ ਨਾਲ ਹੀ ਮੈਂ ਇੱਕ ਅਪੀਲ ਕਰਨੀ ਚਾਹੁੰਦਾ ਵਾਂ ਵੀ ਲੋਹੜੀ ਮੁੰਡਿਆਂ ਦੀ ਚਲੋ ਮਨਾਈ ਦੀ ਆ, ਧੀਆਂ ਦੀ ਲੋਹੜੀ ਵੀ ਰਲ ਮਿਲ ਕੇ ਮਨਾਇਆ ਕਰੋ। ਧੀਆਂ ਦੀ ਲੋਹੜੀ ਮਨਾਓਗੇ, ਚਲੋ ਧੀਆਂ ਸਾਡੀਆਂ ਜਿਹੜੀਆਂ ਦੁੱਖ ਵੰਡਾਉਂਦੀਆਂ, ਇਹ ਤੇ ਆਪਾਂ ਗਾਣਿਆਂ ਵਿੱਚ ਸੁਣਦੇ ਰਹਿੰਦੇ ਹਾਂ। ਧੀਆਂ ਦੀ ਲੋਹੜੀ ਜ਼ਰੂਰ ਮਨਾਓ। ਧੀਆਂ ਹੀ ਆ ਜਿਹੜਾ ਆਪਣੇ ਮਾਂ ਪਿਓ ਦੇ ਧੀਆਂ, ਅੱਜ ਕੱਲ੍ਹ ਨਾਲੇ ਫਰਕ ਕੀ ਆ, ਨਾ ਪੁੱਤਾਂ ਦਾ ਨਾ ਧੀਆਂ ਦਾ ਕੋਈ ਆਪਸ 'ਚ ਫਰਕ ਨਹੀਂ ਰਹਿ ਗਿਆ। ਤੇ ਧੀਆਂ ਨੂੰ ਵੀ ਉਨਾ ਹੀ ਮਾਣ ਸਤਿਕਾਰ ਦਿਆ ਕਰੋ। ਮੇਰੇ ਵੱਲੋਂ ਤਾਂ ਬਸ ਤੁਹਾਡੇ ਸਾਰੇ ਸ਼ਹਿਰ ਵਾਸੀਆਂ ਨੂੰ, ਸਾਰੇ ਪੰਜਾਬ ਵਾਸੀਆਂ ਨੂੰ, ਸਾਰੇ ਦੇਸ਼ ਵਾਸੀਆਂ ਨੂੰ ਤੇ ਸਾਰੇ ਬਾਹਰ ਬੈਠੇ ਹੋਏ ਮੇਰੇ ਵੀਰ ਭੈਣ ਭਰਾਵਾਂ ਨੂੰ ਤੇ ਬੱਚਿਆਂ ਨੂੰ ਬਸ ਇਹੋ ਹੀ ਦੁਆ ਵਾ, ਜੈ ਮਾਤਾ ਦੀ।